ਸਬਜ਼ੀਆਂ ਦੇ ਰੇਟ ਇਸ ਵੇਲੇ ਅਸਮਾਨ ਛੂਰੇ ਨੇ ਜਿਸ ਨੂੰ ਲੈ ਕੇ ਸਮਾਜ ਸੇਵੀਆਂ ਦੇ ਵੱਲੋਂ ਵੱਖ-ਵੱਖ ਅੰਦਾਜ਼ ਦੇ ਵਿੱਚ ਮਹਿੰਗਾਈ ਤੇ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ ਦਰਅਸਲ ਗਲੇ ਦੇ ਵਿੱਚ ਬੈਂਗਨ ਲਟਕਾ ਕੇ ਇੱਥੇ ਸਬਜ਼ੀ ਮੰਡੀ ਦੇ ਵਿੱਚ ਲੋਕਾਂ ਦੇ ਵੱਲੋਂ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਹੈ ਦਰਅਸਲ ਸਬਜ਼ੀਆਂ ਦੇ ਰੇਟ ਇਸ ਵੇਲੇ ਦੋ ਗੁਣੇ ਹੋ ਚੁੱਕੇ ਨੇ ਜਿਸ ਕਾਰਨ ਕਿ ਆਮ ਆਦਮੀ ਦੀ ਜੇਬ ਤੇ ਦਾ ਵੱਡਾ ਅਸਰ ਪਿਆ ਜਿਸ ਦੇ ਵਿਰੋਧ ਵਿੱਚ ਤਾਰਾ ਸਿੰਘ ਨਾਮ ਦਾ ਇੱਕ ਸਮਾਜ ਸੇਵੀ ਜਿਸ ਦੇ ਵੱਲੋਂ ਅਲਗ ਅੰਦਾਜ਼ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਕਿਉਂਕਿ ਗਰੀਬਾਂ ਦੇ ਲਈ ਸਬਜ਼ੀਆਂ ਹੁਣ ਕਿਸੇ ਗਹਿਣਿਆਂ ਤੋਂ ਘੱਟ ਨਹੀਂ ਹੋ ਗਈਆਂ ਇਸ ਦੇ ਲਈ ਇਸ ਸ਼ਖਸ ਦੇ ਵੱਲੋਂ ਗਲੇ ਦੇ ਵਿੱਚ ਬੈਂਗਨ ਲਟਕਾ ਕੇ ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਦੱਸ ਦੇ ਕਿ ਗਰੀਬ ਲੋਕਾਂ ਦੇ ਬਜਟ ਤੋਂ ਹੁਣ ਸਬਜ਼ੀਆਂ ਬਾਹਰ ਹੋ ਗਈਆਂ ਨੇ ਜਿਸ ਨੂੰ ਲੈ ਕੇ ਇਸ ਸ਼ਖਸ ਦੇ ਵੱਲੋਂ ਪਰਦੋਸ਼ਨ ਕੀਤਾ ਗਿਆ ਤੇ ਇਸੇ ਦੌਰਾਨ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਮਹਿੰਗਾਈ ਤੇ ਠੱਲ ਪਾਈ ਜਾਵੇ ਪਦੀਨਾ ਕਿਵੇਂ ਆ ਵੀਰ ਵੀਰ ਗੁੱਟੀ ਲੜਾਈ ਬਾਕੀ ਕੁਝ ਬਚਾ ਨਾ ਮਹਿੰਗਾਈ ਮਾਰ ਗਈ ਮੈਂ ਐਨਾ ਮਹਿੰਗਾ ਆਏ ਹਾਈ ਕੀ ਲਊਗਾ ਝੋਲਾ ਐਡਾ ਵੱਡਾਗਾ ਪਦੀਨੇ ਦੀ ਆ ਗਈ ਕੀ ਕਰੀਏ ਮਹਿੰਗਾਈ ਮਾਰ ਗਈ ਭਾਈ ਮਹਿੰਗਾਈ ਮਾਰ ਗਈ ਕੱਟ ਲਾਲਾ ਯਾਰ ਦੱਸ ਦੀ ਲਾਲਾ ਲਗਦੀ ਨਹੀਂ ਬਾਈ ਦਾ ਦੀ ਮਣੀ ਲਗਦੀ 20 ਰੁਪਿਆ ਦੀ ਹੈਗੀ ਪਦੀਨਾ ਕੀ ਚਟਨੀ ਬਣਾਵਾਂਗੇ ਕੀ ਘੋਲ ਕੇ ਪਲਾਵਾਂਗੇ ਹਾਏ ਮਰ ਗਏ ਗਰਮੀ ਹਾਏ ਮਰ ਗਏ ਮਹਿੰਗਾਈ ਬਾਕੀ ਕੁਝ ਬਚਾ ਨਾ ਮਹਿੰਗਾਈ ਮਾਰ ਗਈ ਮਹਿੰਗਾਈ ਮਾਰ ਗਈ ਮਹਿੰਗਾਈ ਨੇ ਮਾਰਤਾ ਬਾਈ ਆਏ ਕਦੋਂ ਲੈਨੇ ਆ ਕਦੋਂ ਕਿਵੇਂ ਵੀਰੇ ਹਾਏ ਨਾ ਮੇਗਾ ਬਾਕੀ ਕੁਝ ਬਚਾ ਨਾ ਮਹਿੰਗਾਈ ਮਾਰ ਗਈ ਮਹਿੰਗਾਈ ਮਾਰ ਗਈ ਕੱਦੂ ਨਾ ਮਹਿੰਗਾ ਆ ਗਿਆ ਮਿਆਂਗਾ ਸ਼ਨਾ ਮਿਰਚ ਬਾਈ ਸਾਰਾ ਕੁਝ ਹੀ ਮਹਿੰਗਾ ਗਾ ਅੱਗ ਲੱਗੀ ਪਈ ਆ ਵੀਰੇ ਮਹਿੰਗਾਈ ਮਾਰ ਗਈ ਇਹ ਤੋਰੀ ਆ ਗਈ ਹੈਲੋ ਆ ਵੀਰੇ ਕੀ ਕਰਨ ਲੋ ਸਾਊਟ ਮੇ 100 ਰੁਪਏ ਕਿਲੋ 80 ਰੁਪਏ ਕਿਲੋ 100 ਰੁਪਏ 100 ਰੁਪਏ ਕਿਲੋ ਕੱਦੂ ਆਏ ਕੱਦੂ 100 ਰੁਪਏ ਕਿਲੋ ਬਾਈ 100 ਰੁਪਏ 100 ਰੁਪਏ ਕਿਲੋ ਕੱਦੂ ਮਰ ਗਏ ਓਏ ਕੀ ਖਾਵਾਂਗੇ ਚੋਲਾ ਐਡਾ ਵੱਡਾ ਚੋਲੇ ਦਾ ਬਾਈ ਚੱਪ ਆ ਗਿਆ ਚੱਪ ਆ ਗਿਆ ਬਾਈ ਅੰਬ ਕਿਵੇਂ ਹੈ 100 ਕਿਲੋ ਹੈ 120 120 ਰੁਪਏ ਕਿਲੋ ਚੋਲਾ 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 ਐਡਾ ਵੱਡਾ ਗਾ ਯਾਰ ਇਹ ਵੀ ਰੇਟ ਬਹੁਤ ਮਹਿੰਗਾ ਗਾ ਮਾ ਨਾ ਬਾਈ ਲੈਣਾ ਨਹੀਂ ਹੈਗਾ ਰਹਿਣ ਦੇ ਵੀਰੇ ਬਸ ਚੱਲੋ ਬਾਈ ਬਸ ਅਸੀਂ ਸਬਜ਼ੀ ਇਕੱਠੀ ਕਰ ਆ ਮਾਤਾ ਸਬਜ਼ੀ ਬਹੁਤ ਮਹਿੰਗੀ ਹੋ ਰਹੀ ਹੈ ਮਾਤਾ ਕੀ ਕਰੀਏ ਕੀ ਕਰੀਏ ਬਾਈ ਮਿਰਚ ਕਿਵੇਂ ਵੀਰੇ 20 ਰੁਪਏ ਬਾਈ 20 ਰੁਪਏ ਪਾਈਆ ਬਹੁਤ ਮਹਿੰਗੀ ਆ ਭਾਈ ਇਹ ਵੀ ਨਹੀਂ ਲੈਣੀ ਵੀਰੇ। ਲੈ। ਭਾਈ ਸੰਗਰੂਰ ਦੇ ਵਿੱਚ ਸਬਜ਼ੀ ਮੰਡੀ ਚ ਆਇਤੀਗੇ। ਸਰਕਾਰ ਕਹਿੰਦੀ ਝੋਲਾ ਲੈ ਕੇ ਆਓ ਠੀਕ ਆ ਝੋਲਾ ਤਾਂ ਲਿਆਉਣੇ ਆਗੇ ਪਰ ਝੋਲੇ ਚ ਪਾਉਣ ਵਾਸਤੇ ਸਬਜ਼ੀ ਵੀ ਤਾਂ ਹੋਵੇ। ਇੰਨੀ ਮਹਿੰਗਾਈ ਹੋ ਰਹੀ ਆ ਸਾਰੀ ਸਬਜ਼ੀਆਂ ਨੂੰ ਅੱਗ ਲੱਗੀ ਪਈ ਆ ਕੀ ਗਰੀਬ ਲੋਕ ਕਿੱਥੇ ਜਾਣਗੇ? ਆ ਦੇਖੋ ਸਾਡੇ ਵਰਗੇ ਗਰੀਬ ਲੋਕ ਤਾਂ ਮੈਂ ਤਾਂ ਸ਼ੋਅ ਵਾਸਤੇ ਸਬਜ਼ੀਆਂ ਘੜ ਚ ਪਾਈਆਂ ਨੇ ਪਰ ਘਰੇ ਲਿਜਾਣ ਵਾਸਤੇ ਝੋਲੇ ਚ ਪਾਉਣ ਵਾਸਤੇ ਸਬਜ਼ੀ ਨਹੀਂ ਹੈਗੀ। ਸਾਡੇ ਲਵੇ ਤਾਂ ਸਬਜ਼ੀਆਂ ਰਹਿ ਗਈਆਂ ਆ ਖੀਰਾ ਕੱਦੂ ਟਮਾਟੇ ਬੈਂਗਣ ਰਹਿ ਗਿਆ ਬਸ ਹੋਰ ਕੁਝ ਨਹੀਂ ਬਚਿਆ ਭਾਈ ਓਏ ਸਾਰਾ ਕੁਝ ਇੰਨਾ ਮਹਿੰਗਾ ਹੈਗਾ ਅਸੀਂ ਨਹੀਂ ਲੈ ਜਾ ਸਕਦੇ ਆ ਬੈਂਗਣ ਕਿਸ਼ੇ ਆਉਗੀ ਤੇ ਦਾਦੀ ਮਖੜਾ ਭਾਈ ਕੈਰ ਭੀ ਕਿਲੋ ਆ 80 ਰੁਪਏ ਕਿਲੋ 80 ਰੁਪਏ ਕਿਲੋ ਬਾਕੀ ਕੁਝ ਬਚਾ ਨਾ ਮਹਿੰਗਾਈ ਮਾਰ ਗਈ ਮਹਿੰਗਾਈ ਮਾਰ ਗਈ ਬਾਕੀ ਕੁਝ ਬਚਾ ਨਾ ਮਹਿੰਗਾਈ ਮਾਰ ਗਈ ਲਹੰਗਾ ਹੀ ਮਾਰ ਗਈ ਮਹਾਰਾਜਿਆਂ ਜੀ ਅਸੀਂ ਗਰੀਬ ਮਹਾਰਾਜਿਆਂਗੇ ਸਾਡੇ ਲਵੇਂ ਸਬਜ਼ੀ ਗਲ ਚ ਹਾਰ ਬਣਾ ਕੇ ਪਾਉਣ ਲਈ ਤਾਂ ਹੈਗਾ ਪਰ ਖਾਣ ਲਈ ਨਹੀਂ ਹੈਗੀ ਜੀ ਠੀਕ ਹੈ ਜੀ ਇਸ ਕਰਕੇ ਕਹਿਣੇਗੇ ਜਿਵੇਂ ਹੁਣ ਪਿਆਜ਼ ਹੋ ਗਿਆ ਕਰੇਲੇ ਹੋਗੇ ਟਿੰਡੋ ਹੋਗੀ ਆ ਹੋ ਗਿਆ ਕद्दू ਹੋ ਗਿਆ ਕद्दू 100 ਰੁਪਏ ਹੋ ਗਿਆ ਸ਼ਿਮਲਾ ਮਿਰਚ ਮਹਿੰਗੀ ਹੋ ਪਈਆ ਜਿਹੜੀ ਮਰਜ਼ੀ ਸਬਜ਼ੀ ਲਾ ਲਓ ਅੱਗ ਲੱਗੀ ਪਈ ਹੈਗੀ ਹੁਣ ਜਿਹੜਾ ਦਿਹਾੜੀਦਾਰ ਬੰਦਾ ਜਿਹੜਾ ਗਰੀਬ ਬੰਦਾਗਾ ਜਿਹੜੇ ਰੋਜ਼ਮਰਾਂ ਦੀ ਜ਼ਿੰਦਗੀ ਦੇ ਨਾਲ ਕੰਮ ਕਰਕੇ ਜਿਹੜਾ 100 ਰੁਪਏ ਦਾ ਸਬਜੀ 50 ਰੁਪਏ ਦੀ ਸਬਜੀ ਲੈ ਕੇ ਜਾਂਦੇ ਸੀ ਉਹ ਅੱਜ ਕੀ ਕਰਨਗੇ ਅੱਧਾ ਕਿਲੋ ਪਾਈ ਵਾਲਾ ਤੇ ਆ ਗਿਆ ਜਿਹੜਾ ਕਿਲੋ ਲੈ ਕੇ ਜਾਂਦਾ ਸੀ ਉਹ ਅੱਧਾ ਕਿਲੋ ਤੇ ਆ ਗਿਆ ਹੁਣ ਘਰ ਦੇ ਵਿੱਚ ਇਹ ਹੈਗਾ ਮੈਂ ਵੀ ਸਬਜੀ ਲੈਣ ਆਇਆ ਧੀਆ ਝੋਲਾ ਲੈ ਕੇ ਆਈ ਧੀ ਮੈਂ ਝੋਲੀ ਲੈ ਕੇ ਆਣਾ ਹੁੰਦਾਗਾ ਜੀ ਝੋਲਾ ਲੈ ਕੇ ਆਣਾ ਸਬਜੀ ਬਾਤ ਤੇ ਆ ਤੂੰ ਮਹੀਨਾ ਪਹਿਲਾਂ ਅੱਧਾ ਝੋਲਾ ਲੈ ਜਾਂਦਾ ਸੀਗਾ ਹੁਣ ਤਾਂ ਮੇਰੇ ਲਈ ਇਹ ਹਾਲ ਹੋ ਗਿਆ ਜੀ ਮੈਂ ਇੱਕ ਇੱਕ ਚੀਜ਼ ਲੈ ਕੇ ਹਾਰ ਮਣਾ ਕੇ ਗਾਲ ਤੇ ਪਾ ਲਿਆ ਇਹੀ ਜਾ ਕੇ ਮੈਂ ਰਸੋਈ 'ਚ ਟੰਗ ਦੂੰਗਾ ਘਰ ਵਾਲੇ ਨੂੰ ਕਹਿ ਦੂੰਗਾ ਉਹ ਦੇਖ ਦੇ ਕੇ ਆਪਦਾ ਮੂੰਗੀ ਮਸਰੀ ਨੂੰ ਤੜਕਾ ਲਾ ਲਿਆ ਕੈਰੀ ਨੂੰ ਦੇਖ ਲਿਆ ਕਰ ਵੀ ਅੱਜ ਕੀਰਾ ਬਣ ਗਿਆ ਅੱਜ ਕੱਕੜੀ ਟਿੰਡੋ ਬਣਾਲੀ ਅੱਜ ਏਫ ਬਣਾਲਿਆ ਅੱਧ ਵੈਂਗਣ ਬਣਾਲਿਆ ਬਸ ਇਹੀ ਚੱਲੂਗਾ ਜੀ ਕਿਵੇਂ ਦੇਖਦੇ ਹੋ ਸਬਜ਼ੀ ਦੇ ਭਾਅ ਜਿਹੜੇ ਵਧ ਰਹੇ ਨੇ ਉਹਨਾਂ ਦੇ ਮੱਦੇਨਜ਼ਰ ਤੁਸੀਂ ਇਹ ਪ੍ਰਦਰਸ਼ਨ ਕੀਤਾ ਬਿਲਕੁਲ ਜੀ ਮਹਿੰਗਾਈ ਦੇ ਮੱਦੇਨਜ਼ਰ ਪ੍ਰਦਰਸ਼ਨ ਕੀਤਾ ਸਰਕਾਰਾਂ ਕਹਿੰਦੀਆਂ ਹੁੰਦੀਆਂ ਨੇਗੀਆਂ ਵੀ ਅਸੀਂ ਮਹਿੰਗਾਈ ਵਧਣ ਨਹੀਂ ਦਿੰਦੇ ਚਾਹ ਸੈਂਟਰ ਦੀ ਸਰਕਾਰ ਲਾ ਲੋ ਜਾਂ ਪੰਜਾਬ ਦੀ ਸਰਕਾਰ ਲਾ ਲੋ ਹੁਣ ਕੋਈ ਗੱਲ ਆ ਜੀ ਗਰੀਬ ਤਾਂ ਗਰੀਬ ਹੀ ਹੈਗਾ ਕਿੱਥੇ ਜਾਊ ਸਾਡੇ ਵਰਗੇ ਇੱਕ ਇੱਕ ਚੀਜ਼ ਲੈ ਕੇ ਦੇਖ ਕੇ ਦਾ ਗੁਜ਼ਾਰਾ ਕਰ ਸਕਦੇ ਨੇ ਦੇਖ ਸਕਦੇ ਆ ਪਰ ਅਸੀਂ ਇਹਨੂੰ ਬਣਾ ਨਹੀਂ ਸਕਦੇ ਹੈਗੇ ਬਸ ਸ਼ੌਂਕ ਦੇ ਲਈ ਅਸੀਂ ਆ ਇੱਕ ਇੱਕ ਚੀਜ਼ ਖਰੀਦ ਲਈ ਪਰ ਖਾ ਨਹੀਂ ਸਕਦੇ ਇਹਨੂੰ ਖਰੀਦ ਲਈ ਗੱਲ ਤੇ ਪਾ ਸਕਦੇ ਆ ਪਰ ਖਾ ਨਹੀਂ ਸਕਦੇ ਇਹ ਸਾਡੇ ਗਰੀਬਾਂ ਦੇ ਹਾਲ ਨੇ ਜੀ ਐਨੀ ਮਹਿੰਗਾਈ ਹੋ ਰਹੀ ਹੈਗੀ ਤਾਂ ਲੱਗਦਾ ਕਿਤਨਾ ਕਿਤੇ ਅੱਜ ਇਹਨਾਂ ਸਬਜ਼ੀਆਂ ਦੀ ਕਦਰ ਵੀ ਵੱਧ ਗਈ ਬਿਲਕੁਲ ਜੀ ਕਦਰ ਤਾਂ ਵਧੀ ਹੈ ਜੀ ਕਿਉਂਕਿ ਜਦੋਂ ਅਸੀਂ ਪਹਿਲਾਂ 1 ਕਿਲੋ ਸਬਜ਼ੀ ਲੈਂਦੇ ਸੀ ਜੇ ਸਾਨੂੰ 1/2 ਕਿਲੋ ਬਣਾਉਣੀ ਪੈਂਦੀ ਸੀ ਕੀ ਲੋਈ ਘਰ ਲੈਂਦੇ ਸੀ ਉਹਦੇ ਵਿੱਚੋਂ ਸਬਜ਼ੀ ਬਚ ਜਾਂਦੀ ਦੀ ਕਈ ਘਰਾਂ ਦੇ ਬਾਹਰ ਰੱਖ ਦਿੰਦੇ ਸੀ ਕਿ ਉਹ ਬੇਸਟ ਜਾਂਦੀ ਦੀ ਹੁਣ ਅਗਲਾ ਕਹਿੰਦਾ ਦੇਖ ਕੇ ਜੇ ਦੋ ਪਿਆਜ਼ ਚੀਰਨੇ ਨੇ ਇੱਕ ਪਿਆਜ਼ ਹੀ ਚੀਰ ਜੇ ਦੋ ਟਮਾਟਰ ਚੀਰਨੇ ਦੀ ਇੱਕ ਪਿਆ ਇੱਕ ਟਮਾਟਰ ਹੀ ਚੀਰ ਠੀਕ ਹੈ ਜੀ ਜੇ ਅੱਧਾ ਕਿਲੋ ਸਬਜ਼ੀ ਲੈਣੀ ਦੀ ਪਾਈ ਹੀ ਲੈਂਦਾਗਾ ਇਹ ਹਾਲਾਤ ਹੋ ਗਏ ਕਿਉਂਕਿ ਜਿਹੜੀ ਮਹਿੰਗਾਈ ਆ ਕਿਤੇ ਨਾ ਕਿਤੇ ਜੇਬ ਤੇ ਬਜਟ ਤੇ ਅਸਰ ਪਾਉਂਦੀ ਆ ਜੀ ਜਿਹੜਾ ਗਰੀਬ ਬੰਦਾ ਉਹ ਤਾਂ ਲਈ ਨਹੀਂ ਸਕਦਾ ਸਾਡੇ ਵਰਗੇ ਤਾਂ ਮੂੰਗੀ ਮਸਰੀ ਖਾਣਗੇ ਜਾਂ ਚਟਨੀ ਖਾਣਗੇ ਇੰਨੇ ਮਹਿੰਗੇ ਸਬਜ਼ੀ ਦੇ ਗਹਿਣੇ ਪਾਈ ਬੈਠੇ ਆ ਖਤਰਾ ਵੀ ਆ ਤੁਹਾਨੂੰ ਖਤਰਾ ਤਾਂ ਹੈਗਾ ਜੀ ਹਾਂ ਹੁਣ ਦੇਖੋ ਮੰਡੀ ਹਨੇਰਾ ਵੀ ਹੋਣ ਵਾਲਾ ਹੀ ਆ ਜੀ ਸੰਗਰੂਰ ਦੀ ਮੰਡੀ 'ਚ ਖੜੇ ਆਂਗੇ ਬਾਕੀ ਦੇਖਦੇ ਆਂਗੇ ਉਂ ਤਾਂ ਸੀਐਮ ਸਿਟੀ ਹੈਗੀ ਹੈਗੀ ਐ ਪੁਲਿਸ ਆਪਣੇ ਮੁਲਾਜ਼ਮ ਬਹੁਤ ਹੈਗੇ ਨੇ ਭਾਈ ਸਾਡੇ ਕਿਸੇ ਨਾ ਕਿਸੇ ਨੂੰ ਬੇਨਤੀ ਕਰ ਦਾਂਗੇ ਇੱਥੋਂ ਦੇ ਸਾਡੇ ਹੈਗੇ ਨੇ ਯਾਰ ਦੋਸਤ ਸਕਿਉਰਟੀ ਵਗੈਰਾ ਤਾਂ ਵੀ ਚਲੰਦਰ ਕਰ ਸਕਦੇ ਸਕਿਉਰਟੀ ਜੀ ਦੇਖੋ ਸਕਿਉਰਟੀ ਖੈਰ ਉਹ ਤਾਂ ਲੀਡਰਾਂ ਲਈ ਹੁੰਦੀ ਆ ਮਾੜੇ ਬੰਦੇ ਲਈ ਹੁੰਦੀ ਤਾਂ ਨਹੀਂ ਪਰ ਜਦੋਂ ਮ ਪਾਲੇ ਤਾਂ ਸਕਿਉਰਟੀ ਦੀ ਮੰਗ ਕਰਦੀ ਆ ਮੈਂ ਦੋ ਕੁ ਮਲਾਜ਼ਮ ਆ ਜਾਣ ਵੀਰ ਵਣ ਕੇ ਮੈਨੂੰ ਘਰ ਤੱਕ ਛੱਡ ਦੇਣ ਤਾਂ ਬਹੁਤ ਆ ਕਿਤੇ ਮੇਰੇ ਇਹ ਸ਼ਿਮਲਾ ਮਿਰਚ ਟਿੰਡੋ ਤੋਰੀ ਬੈਂਗਣ ਕੋਈ ਲੈ ਜਾਏ ਮੈਂ ਤਾਂ ਮਰ ਜੂਗੀ ਅਬਈ ਮੈਨੂੰ ਘਰੇ ਤੱਕ ਪਹੁੰਚਾ ਦਿਓ ਸਬਜ਼ੀ ਮੰਡੀ ਜੇ ਘਣਾ